ਸਤਿਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹਲਾ ਤੀਜਾ। ਹਰਿ ਜੀ ਸੂਖਮ ਅਗੰਮ ਹੈ, ਕਿਤ ਬਿਧਿ ਮਿਲਿਆ ਜਾਏ। ਗੁਰ ਕੈ ਸ਼ਬਦ ਭਰਮ ਕਾਟੀਐ, ਅਚਿੰਤ ਵਸੈ ਮਨਿ ਆਏ। ਗੁਰਮੁਖ ਹਰਿ ਹਰਿ ਨਾਮ ਜਪਨ, ਹਉ ਤਿਨ ਕੈ ਬਲਿਹਾਰਣੈ, ਮਨ ਹਰਿ ਗੁਣ ਸਦਾ ਰਵਨ। ਰਹਾਉ। ਗੁਰ ਸਰਵਰ ਮਾਨ ਸਰੋਵਰ ਹੈ, ਵਡਭਾਗੀ ਪੁਰਖ ਲਹਨ। ਸੇਵਕ ਗੁਰਮੁਖ ਖੋਜਿਆ, ਸੇ ਹੰਸੁਲੇ ਨਾਮ ਲਹਨ। ਨਾਮ ਧਿਆਇਨ ਰੰਗ ਸਿਉ, ਗੁਰਮੁਖ ਨਾਮ ਲਗਨ। ਧੁਰ ਪੂਰਬ ਹੋਵੈ ਲਿਖਿਆ, ਗੁਰ ਭਾਣਾ ਮੰਨ ਲਿਅਨ। ਵਡਭਾਗੀ ਕਰ ਖੋਜਿਆ, ਪਾਇਆ ਨਾਮ ਨਿਧਾਨ। ਗੁਰ ਪੂਰੈ ਵੇਖਾਲਿਆ ਪ੍ਰਭ, ਆਤਮ ਰਾਮ ਪਛਾਨ। ਸਭਨਾ ਕਾ ਪ੍ਰਭ ਏਕ ਹੈ, ਦੂਜਾ ਅਵਰ ਨ ਕੋਏ। ਗੁਰ ਪ੍ਰਸਾਦੀ ਮਨ ਵਸੈ, ਤਿਤ ਘਟ ਪ੍ਰਗਟ ਹੋਏ। ਸਭ ਅੰਤਰਜਾਮੀ ਬ੍ਰਹਮ ਹੈ, ਬ੍ਰਹਮ ਵਸੈ ਸਭ ਥਾਏ। ਮੰਦਾ ਕਿਸਨੋ ਆਖੀਐ, ਸ਼ਬਦ ਵੇਖਹੁ ਲਿਵ ਲਾਏ। ਬੁਰਾ ਭਲਾ ਤਿਚਰ ਆਖਦਾ, ਜਿਚਰ ਹੈ ਦੁਹ ਮਾਹੇ। ਗੁਰਮੁਖ ਏਕੋ ਬੂਝਿਆ, ਏਕਸ ਮਾਹੇ ਸਮਾਏ। ਸੇਵਾ ਸਾ ਪ੍ਰਭ ਭਾਵਸੀ, ਜੋ ਪ੍ਰਭ ਪਾਏ ਥਾਏ। ਜਨ ਨਾਨਕ ਹਰਿ ਅਰਾਧਿਆ, ਗੁਰ ਚਰਣੀ ਚਿਤ ਲਾਏ। ਸਤਿਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹਲਾ ਤੀਜਾ।
ਹਰਿ ਜੀ ਸੂਖਮ ਅਗੰਮ ਹੈ, ਕਿਤ ਬਿਧ ਮਿਲਿਆ ਜਾਏ। ਗੁਰ ਕੈ ਸ਼ਬਦ ਭਰਮ ਕਾਟੀਐ, ਅਚਿੰਤ ਵਸੈ ਮਨ ਆਏ। ਗੁਰਮੁਖ ਹਰਿ ਹਰਿ ਨਾਮ ਜਪਨ, ਹਉ ਤਿਨ ਕੈ ਬਲਿਹਾਰਣੈ, ਮਨ ਹਰਿ ਗੁਣ ਸਦਾ ਰਵਨ। ਰਹਾਉ। ਗੁਰ ਸਰਵਰ ਮਾਨ ਸਰੋਵਰ ਹੈ, ਵਡਭਾਗੀ ਪੁਰਖ ਲਹਨ। ਸੇਵਕ ਗੁਰਮੁਖ ਖੋਜਿਆ, ਸੇ ਹੰਸੁਲੇ ਨਾਮ ਲਹਨ। ਨਾਮ ਧਿਆਇਨ ਰੰਗ ਸਿਉ, ਗੁਰਮੁਖ ਨਾਮ ਲਗਨ। ਧੁਰ ਪੂਰਬ ਹੋਵੈ ਲਿਖਿਆ, ਗੁਰ ਭਾਣਾ ਮੰਨ ਲਿਅਨ। ਵਡਭਾਗੀ ਕਰ ਖੋਜਿਆ, ਪਾਇਆ ਨਾਮ ਨਿਧਾਨ। ਗੁਰ ਪੂਰੈ ਵੇਖਾਲਿਆ ਪ੍ਰਭ, ਆਤਮ ਰਾਮ ਪਛਾਨ। ਸਭਨਾ ਕਾ ਪ੍ਰਭ ਏਕ ਹੈ, ਦੂਜਾ ਅਵਰ ਨ ਕੋਏ। ਗੁਰ ਪ੍ਰਸਾਦੀ ਮਨ ਵਸੈ, ਤਿਤ ਘਟ ਪ੍ਰਗਟ ਹੋਏ। ਸਭ ਅੰਤਰਜਾਮੀ ਬ੍ਰਹਮ ਹੈ, ਬ੍ਰਹਮ ਵਸੈ ਸਭ ਥਾਏ। ਮੰਦਾ ਕਿਸਨੋ ਆਖੀਐ, ਸ਼ਬਦ ਵਿਖ ਹਉ ਲਿਵ ਲਾਏ। ਬੁਰਾ ਭਲਾ ਤਿਚਰ ਆਖਦਾ, ਜਿਚਰ ਹੈ ਦੁਹ ਮਾਹੇ। ਗੁਰਮੁਖ ਏਕੋ ਬੂਝਿਆ, ਏਕਸ ਮਾਹੇ ਸਮਾਏ। ਸੇਵਾ ਸਾ ਪ੍ਰਭ ਭਾਵਸੀ, ਜੋ ਪ੍ਰਭ ਪਾਏ ਥਾਏ। ਜਨ ਨਾਨਕ ਹਰਿ ਅਰਾਧਿਆ, ਗੁਰ ਚਰਨੀ ਚਿਤ ਲਾਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹਲਾ ਤੀਜਾ। ਹਰਿ ਜੀ ਸੂਖਮ ਅਗੰਮ ਹੈ, ਕਿਤ ਬਿਧ ਮਿਲਿਆ ਜਾਏ। ਗੁਰ ਕੈ ਸ਼ਬਦ ਭਰਮ ਕਾਟੀਐ, ਅਚਿੰਤ ਵਸੈ ਮਨ ਆਏ।
ਗੁਰਮੁਖ ਹਰ ਹਰ ਨਾਮ ਜਪਨ, ਹਉ ਤਿਨ ਕੈ ਬਲਿਹਾਰਣੈ, ਮਨ ਹਰ ਗੁਣ ਸਦਾ ਰਵਨ। ਰਹਾਉ। ਗੁਰ ਸਰਵਰ ਮਾਨ ਸਰੋਵਰ ਹੈ, ਵਡਭਾਗੀ ਪੁਰਖ ਲਹਨ। ਸੇਵਕ ਗੁਰਮੁਖ ਖੋਜਿਆ, ਸੇ ਹੰਸੁਲੇ ਨਾਮ ਲਹਨ। ਨਾਮ ਧਿਆਇਨ ਰੰਗ ਸਿਉ, ਗੁਰਮੁਖ ਨਾਮ ਲਗਨ। ਧੁਰ ਪੂਰਬ ਹੋਵੈ ਲਿਖਿਆ, ਗੁਰ ਭਾਣਾ ਮੰਨ ਲਿਅਨ। ਵਡਭਾਗੀ ਕਰ ਖੋਜਿਆ, ਪਾਇਆ ਨਾਮ ਨਿਧਾਨ। ਗੁਰ ਪੂਰੈ ਵੇਖਾਲਿਆ ਪ੍ਰਭ, ਆਤਮ ਰਾਮ ਪਛਾਨ। ਸਭਨਾ ਕਾ ਪ੍ਰਭ ਏਕ ਹੈ, ਦੂਜਾ ਅਵਰ ਨ ਕੋਏ। ਗੁਰ ਪ੍ਰਸਾਦੀ ਮਨ ਵਸੈ, ਤਿਤ ਘਟ ਪ੍ਰਗਟ ਹੋਏ। ਸਭ ਅੰਤਰਜਾਮੀ ਬ੍ਰਹਮ ਹੈ, ਬ੍ਰਹਮ ਵਸੈ ਸਭ ਥਾਏ। ਮੰਦਾ ਕਿਸਨੋ ਆਖੀਐ, ਸ਼ਬਦ ਵਿਖ ਹਉ ਲਿਵ ਲਾਏ। ਬੁਰਾ ਭਲਾ ਤਿਚਰ ਆਖਦਾ, ਜਿਚਰ ਹੈ ਦੁਹ ਮਾਹੇ। ਗੁਰਮੁਖ ਏਕੋ ਬੂਝਿਆ, ਏਕਸ ਮਾਹੇ ਸਮਾਏ। ਸੇਵਾ ਸਾ ਪ੍ਰਭ ਭਾਵਸੀ, ਜੋ ਪ੍ਰਭ ਪਾਏ ਥਾਏ। ਜਨ ਨਾਨਕ ਹਰ ਅਰਾਧਿਆ, ਗੁਰ ਚਰਣੀ ਚਿਤ ਲਾਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹਲਾ ਤੀਜਾ। ਹਰ ਜੀ ਸੂਖਮ ਅਗੰਮ ਹੈ, ਕਿਤ ਬਿਧ ਮਿਲਿਆ ਜਾਏ। ਗੁਰ ਕੈ ਸ਼ਬਦ ਭਰਮ ਕਾਟੀਐ, ਅਚਿੰਤ ਵਸੈ ਮਨ ਆਏ। ਗੁਰਮੁਖ ਹਰ ਹਰ ਨਾਮ ਜਪਨ, ਹਉ ਤਿਨ ਕੈ ਬਲਿਹਾਰਣੈ, ਮਨ ਹਰ ਗੁਣ ਸਦਾ ਰਵਨ। ਰਹਾਉ। ਗੁਰ ਸਰਵਰ ਮਾਨ ਸਰੋਵਰ ਹੈ, ਵਡਭਾਗੀ ਪੁਰਖ ਲਹਨ। ਸੇਵਕ ਗੁਰਮੁਖ ਖੋਜਿਆ, ਸੇ ਹੰਸੁਲੇ ਨਾਮ ਲਹਨ।
ਨਾਮ ਧਿਆਇਨ ਰੰਗ ਸਿਉ, ਗੁਰਮੁਖ ਨਾਮ ਲਗਨ। ਧੁਰ ਪੂਰਬ ਹੋਵੈ ਲਿਖਿਆ, ਗੁਰ ਭਾਣਾ ਮੰਨ ਲਿਅਨ। ਵਡਭਾਗੀ ਕਰ ਖੋਜਿਆ, ਪਾਇਆ ਨਾਮ ਨਿਧਾਨ। ਗੁਰ ਪੂਰੈ ਵੇਖਾਲਿਆ ਪ੍ਰਭ, ਆਤਮ ਰਾਮ ਪਛਾਨ। ਸਭਨਾ ਕਾ ਪ੍ਰਭ ਏਕ ਹੈ, ਦੂਜਾ ਅਵਰ ਨ ਕੋਏ। ਗੁਰ ਪ੍ਰਸਾਦੀ ਮਨ ਵਸੈ, ਤਿਤ ਘਟ ਪ੍ਰਗਟ ਹੋਏ। ਸਭ ਅੰਤਰਜਾਮੀ ਬ੍ਰਹਮ ਹੈ, ਬ੍ਰਹਮ ਵਸੈ ਸਭ ਥਾਏ। ਮੰਦਾ ਕਿਸਨੋ ਆਖੀਐ, ਸ਼ਬਦ ਵੇਖਹੁ ਲਿਵ ਲਾਏ। ਬੁਰਾ ਭਲਾ ਤਿਚਰ ਆਖਦਾ, ਜਿਚਰ ਹੈ ਦੁਹ ਮਾਹੇ। ਗੁਰਮੁਖ ਏਕੋ ਬੂਝਿਆ, ਏਕਸ ਮਾਹੇ ਸਮਾਏ। ਸੇਵਾ ਸਾ ਪ੍ਰਭ ਭਾਵਸੀ, ਜੋ ਪ੍ਰਭ ਪਾਏ ਥਾਏ। ਜਨ ਨਾਨਕ ਹਰ ਅਰਾਧਿਆ, ਗੁਰ ਚਰਣੀ ਚਿਤ ਲਾਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।